ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ Brar Kiran Punjabi Cooking ਦੇ ਵਿੱਚ। ਤੇ ਅੱਜ ਮੈਂ ਬਣਾ ਰਹੀ ਹਾਂ ਜੀ ਪੰਜਾਬੀ ਸਟਾਈਲ ਫਰੈਸ਼ ਮੇਥੀ ਤੇ ਗੋਭੀ ਦੇ ਬਹੁਤ ਹੀ ਸਵਾਦ ਪਰਾਠੇ। ਇਹ ਪਰਾਠੇ ਨਾ ਅੱਜ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਪਰਾਠੇ ਬਣਾਉਣ ਲਈ ਇੱਥੇ ਮੈਂ ਲਈ ਆ ਜੀ ਫਰੈਸ਼ ਮੇਥੀ, ਤੇ ਮੇਥੀ ਨੂੰ ਚੰਗੀ ਤਰ੍ਹਾਂ ਧੋ ਕੇ ਨਾ ਮੈਂ ਰਾਤ ਨੂੰ ਹੀ ਰੱਖ ਦਿੱਤਾ ਸੀਗਾ, ਤੇ ਇਹਨੂੰ ਮੈਂ ਬਿਲਕੁਲ ਆਪਾਂ ਸੁਕਾ ਕੇ ਫਿਰ ਇਹਦੀ ਵਰਤੋਂ ਕਰਨੀ ਹੈ। ਤੇ ਨਾਲ ਹੀ ਇੱਥੇ ਲਿਆ ਜੀ ਇੱਕ ਫੁੱਲ ਫੁੱਲ ਗੋਭੀ ਦਾ, ਤੇ ਇਹ ਮੀਡੀਅਮ ਸਾਈਜ਼ ਦਾ ਫੁੱਲ ਲਿਆ ਤੇ ਫੁੱਲ ਗੋਭੀ ਨੂੰ ਨਾ ਆਪਾਂ ਬਿਲਕੁਲ ਉਬਲਦੇ ਪਾਣੀ ਦੇ ਵਿੱਚ ਨਮਕ ਪਾ ਕੇ ਤੇ 15 ਮਿੰਟ ਲਈ ਭਿਉਂ ਕੇ ਰੱਖਣਾ ਹੈ। ਇਸ ਦੇ ਨਾਲ ਜਿਹੜੀ ਗੋਭੀ ਹੈ ਨਾ ਚੰਗੀ ਤਰ੍ਹਾਂ ਸਾਫ਼ ਹੋ ਜਾਵੇਗੀ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਸੁਕਾ ਕੇ ਫਿਰ ਇਹਨਾਂ ਦੀ ਵਰਤੋਂ ਕਰਨੀ ਹੈ। ਤੇ ਮੇਥੀ ਨੂੰ ਮੈਂ ਬਿਲਕੁਲ ਬਰੀਕ ਕੱਟ ਲਿਆ, ਨਾਲ ਹੀ ਲਿਆ ਥੋੜ੍ਹਾ ਜਿਹਾ ਫਰੈਸ਼ ਹਰਾ ਧਨੀਆ। ਤੇ ਗੋਭੀ ਦੇ ਫੁੱਲ ਦੇਖੋ ਬਿਲਕੁਲ ਹੀ ਸਾਫ਼ ਹੋ ਗਏ ਨੇ, ਤੇ ਇਹਨਾਂ ਨੂੰ ਆਪਾਂ ਹੁਣ ਗ੍ਰੇਟ ਕਰ ਲਵਾਂਗੇ। ਤੁਸੀਂ ਇਹਨੂੰ ਗ੍ਰੇਟ ਕਰਕੇ ਯਾਨੀ ਕਿ ਕੱਦੂਕਸ਼ ਕਰਕੇ ਵੀ ਇਹਦੀ ਵਰਤੋਂ ਕਰ ਸਕਦੇ ਹੋ, ਤੇ ਤੁਸੀਂ ਇਹਨੂੰ ਬਿਲਕੁਲ ਬਰੀਕ ਕੱਟ ਕੇ ਵੀ ਇਹਦੀ ਵਰਤੋਂ ਕਰ ਸਕਦੇ ਹੋ। ਤੇ ਮੈਂ ਇੱਥੇ ਥੋੜ੍ਹਾ ਮੋਟੇ ਵਾਲਾ ਕੱਦੂਕਸ਼ ਲਿਆ ਹੈ ਜੀ। ਤੇ ਜਦੋਂ ਇਸ ਤਰ੍ਹਾਂ ਮੋਟੇ ਮੋਟੇ ਪੀਸ ਆਣਗੇ ਨਾ ਮੂੰਹ ਦੇ ਵਿੱਚ ਖਾਣ ਟਾਈਮ ਤੇ ਬਹੁਤ ਹੀ ਵਧੀਆ ਲੱਗਦੇ ਆ ਜੀ ਜਿਹੜੇ ਇਹ ਪਰਾਠੇ ਆ। ਅਗਰ ਤੁਹਾਡੇ ਕੋਲੇ ਕਿਸੇ ਸਿਚੁਏਸ਼ਨ ਦੇ ਵਿੱਚ ਕੱਦੂਕਸ਼ ਨਹੀਂ ਹੈਗਾ ਜਾਂ ਤੁਹਾਡਾ ਕੱਦੂਕਸ਼ ਗ੍ਰੇਟਰ ਯਾਨੀ ਕਿ ਕੰਮ ਨਹੀਂ ਕਰ ਰਿਹਾ, ਤਾਂ ਤੁਸੀਂ ਬਿਲਕੁਲ ਇਹਨੂੰ ਬਰੀਕ ਬਰੀਕ ਕੱਟ ਕੇ ਵੀ ਇਹਦੀ ਵਰਤੋਂ ਕਰ ਸਕਦੇ ਹੋ ਇਸ ਤਰ੍ਹਾਂ ਨਾਈਫ ਦੇ ਨਾਲ। ਤੇ ਇਸ ਤਰ੍ਹਾਂ ਜਿਹੜੇ ਪਰਾਠੇ ਨਾ ਬਹੁਤ ਹੀ ਵਧੀਆ ਲੱਗਦੇ ਆ। ਫਿਰ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਹਲਕੇ ਜਿਹੇ ਹੱਥਾਂ ਦੇ ਨਾਲ ਮਿਕਸ ਕਰ ਲੈਣਾ ਹੈ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਸਭ ਤੋਂ ਪਹਿਲਾਂ ਇੱਥੇ ਮੈਂ ਅਦਰਕ ਤੇ ਹਰੀ ਮਿਰਚ ਨਾ ਕੁੰਡੇ ਦੇ ਵਿੱਚ ਕੁੱਟ ਕੇ ਉਹਦੀ ਪੇਸਟ ਬਣਾ ਲਈ ਸੀ, ਉਹ ਆਪਾਂ ਸਵਾਦ ਅਨੁਸਾਰ ਪਾਵਾਂਗੇ। ਨਾਲ ਹੀ ਲਈ ਹੈ ਜੀ ਥੋੜ੍ਹੀ ਜਿਹੀ ਅਜਵਾਇਨ, ਜੋ ਕਿ ਹਾਜ਼ਮੇ ਦੇ ਲਈ ਬਹੁਤ ਹੀ ਵਧੀਆ ਰਹਿੰਦੀ ਹੈ, ਇਹ ਜ਼ਰੂਰ ਪਾਉਣੀ ਹੈ। ਇਹਨੂੰ ਮੈਂ ਹੱਥ ਦੇ ਉੱਪਰ ਮਸਲ ਕੇ ਨਾ ਪਾਇਆ ਹੈ। ਤੇ ਫਿਰ ਪਾਇਆ ਜੀ ਥੋੜ੍ਹਾ ਜਿਹਾ ਜੀਰਾ, ਸਵਾਦ ਅਨੁਸਾਰ ਕਾਲੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ, ਤੇ ਥੋੜ੍ਹਾ ਜਿਹਾ ਮੈਂ ਭੁੰਨਿਆ ਹੋਇਆ ਜੀਰਾ ਪਾਊਡਰ ਲਿਆ ਜੀ, ਤੇ ਕਸ਼ਮੀਰੀ ਲਾਲ ਮਿਰਚ ਲਈ ਆ, ਥੋੜ੍ਹਾ ਜਿਹਾ ਦਰਦਰਾ ਕੁੱਟ ਕੇ ਨਾ ਸਾਬੁਤ ਧਨੀਆ ਲਿਆ ਤੇ ਨਾਲ ਹੀ ਚਮਚ ਦਾ ਚੌਥਾ ਹਿੱਸਾ ਲਿਆ ਹੈ ਆਮਚੂਰ ਪਾਊਡਰ। ਸਾਰੀਆਂ ਚੀਜ਼ਾਂ ਨਾ ਆਪਾਂ ਸਵਾਦ ਅਨੁਸਾਰ ਲੈਣੀਆਂ ਵਾ। ਜੋ ਮਸਾਲੇ ਆ ਤੁਹਾਡੇ ਕੋਲੇ ਨਾਰਮਲ ਘਰ ਦੇ ਵਿੱਚ ਤੁਸੀਂ ਉਹਨਾਂ ਦੀ ਵਰਤੋਂ ਕਰ ਸਕਦੇ ਆ। ਮੈਂ ਥੋੜ੍ਹੇ ਜਿਹੇ ਜ਼ਿਆਦਾ ਹੀ ਮਸਾਲੇ ਪਾਏ ਆ, ਜਿਵੇਂ ਤੁਸੀਂ ਚਾਹੋ ਉਸ ਹਿਸਾਬ ਨਾਲ ਆਪਣੇ ਹਿਸਾਬ ਦੇ ਨਾਲ ਮਸਾਲਿਆਂ ਦੀ ਵਰਤੋਂ ਕਰ ਸਕਦੇ ਆ। ਤੇ ਨਮਕ ਦੀ ਵਰਤੋਂ ਆਪਾਂ ਇੱਥੇ ਨਹੀਂ ਕਰਨੀ ਜੀ, ਨਮਕ ਦੀ ਵਰਤੋਂ ਆਪਾਂ ਤੁਰੰਤ ਹੀ ਕਰਾਂਗੇ ਜਦੋਂ ਆਪਾਂ ਪਰਾਠੇ ਬਣਾਉਣੇ ਹੋਏ। ਤੇ ਪਹਿਲਾਂ ਇੱਥੇ ਮੈਂ ਨਰਮ ਆਟਾ ਗੁੰਨ ਕੇ ਤਿਆਰ ਕਰ ਲਿਆ ਸੀ ਜੀ ਗੁਨਗੁਨੇ ਪਾਣੀ ਦੇ ਨਾਲ, ਤੇ ਆਟਾ ਗੁੰਨਣ ਸਮੇਂ ਨਾ ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾ ਲਿਆ ਸੀ। ਇਸ ਤਰ੍ਹਾਂ ਜਿਹੜੇ ਪਰਾਠੇ ਆ ਬਾਹਰੋਂ ਖਾਣ ਦੇ ਵਿੱਚ ਫੋਕਲੇ ਨਹੀਂ ਲੱਗਦੇ। ਤੇ ਫਿਰ ਇੱਕ ਪੇੜਾ ਲੈ ਕੇ ਨਾ ਆਪਾਂ ਪੇੜਾ ਥੋੜ੍ਹੇ ਵੱਡੇ ਸਾਈਜ਼ ਦਾ ਲਿਆ ਏ, ਜਿਹਨੂੰ ਆਪਾਂ ਵੇਲ ਲੈਣਾ ਏ। ਇਸ ਤਰ੍ਹਾਂ ਨਾ ਮੈਂ ਮੀਡੀਅਮ ਜਿਹੇ ਸਾਈਜ਼ ਦੀ ਜਿਹੜੀ ਇਹ ਰੋਟੀ ਹੈ ਨਾ ਵੇਲ ਕੇ ਤਿਆਰ ਕਰ ਲਈ ਹੈ, ਜ਼ਿਆਦਾ ਨਹੀਂ ਆਪਾਂ ਇਹਨੂੰ ਵਧਾਉਣਾ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ। ਥੋੜ੍ਹਾ ਜਿਹਾ ਮੈਂ ਇੱਥੇ ਕਾਲਾ ਨਮਕ ਲਿਆ ਜੀ, ਚਮਚ ਦਾ ਚੌਥਾ ਹਿੱਸਾ, ਤੇ ਨਾਲ ਹੀ ਨਾਰਮਲ ਯਾਨੀ ਕਿ ਸਧਾਰਨ ਨਮਕ ਲੋੜ ਅਨੁਸਾਰ ਜਿੰਨਾ ਕਿ ਆਪਾਂ ਖਾਣਾ ਪਸੰਦ ਕਰਦੇ ਹਾਂ ਪਾ ਕੇ ਨਾ ਆਪਾਂ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਮਿਕਸ ਕਰ ਲੈਣਾ ਹੈ।
ਤੇ ਫਿਰ ਆਪਾਂ ਜੋ ਰੋਟੀ ਵੇਲ ਕੇ ਤਿਆਰ ਕੀਤੀ ਹੈ ਨਾ, ਉਹਦੇ ਵਿੱਚ ਕਾਫੀ ਸਾਰੀ ਸਟਫਿੰਗ ਪਾਉਣੀ ਆ। ਸਟਫਿੰਗ ਪਾ ਕੇ ਨਾ ਉਹਨੂੰ ਸਾਰੀਆਂ ਸਾਈਡਾਂ ਤੋਂ ਫੜ ਕੇ ਨਾ ਫੋਲਡ ਕਰ ਲੈਣਾ ਹੈ। ਬਿਲਕੁਲ ਇਸ ਤਰ੍ਹਾਂ ਇੱਕ ਸਾਈਡ ਤੋਂ ਫੜ ਕੇ ਨਾ ਉਹਨੂੰ ਫੋਲਡ ਕਰਦੇ ਜਾਣਾ ਹੈ। ਤੇ ਫਿਰ ਇਸ ਤਰ੍ਹਾਂ ਉਹਨੂੰ ਘੁਮਾ ਦੇਣਾ ਹੈ, ਯਾਨੀ ਕਿ ਗੋਲ ਇੱਕ ਸਾਈਡ ਨੂੰ ਕਰ ਦੇਣਾ ਹੈ। ਤੇ ਲਓ ਜੀ, ਤੇ ਫਿਰ ਉੱਪਰੋਂ ਪ੍ਰੈਸ ਕਰਕੇ ਆਪਾਂ ਇਹਨੂੰ ਹੱਥਾਂ ਦੇ ਨਾਲ ਜਿਹੜੀ ਇਹਦੇ ਵਿੱਚ ਥੋੜ੍ਹੀ ਜਿਹੀ ਏਅਰ ਹੁੰਦੀ ਹੈ ਨਾ, ਹਵਾ ਹੁੰਦੀ ਹੈ, ਉਹ ਕੱਢ ਲੈਣੀ ਹੈ। ਇਸ ਤਰ੍ਹਾਂ ਜਿਹੜਾ paratha ਫਿਰ ਬਿਲਕੁਲ ਵੀ ਟੁੱਟਦਾ ਨਹੀਂ। ਤੇ ਫਿਰ ਇਹਦੇ ਉੱਪਰ ਆਪਾਂ ਸੁੱਕਾ ਆਟਾ ਲਗਾ ਕੇ, ਯਾਨੀ ਕਿ ਪੜੇਥਣ ਲਗਾ ਕੇ ਫਿਰ ਆਪਾਂ ਇਹਨੂੰ ਵੇਲ ਕੇ ਤਿਆਰ ਕਰ ਲੈਣਾ ਹੈ। ਤੇ ਬਿਲਕੁਲ ਵੀ ਇਹਦੀ ਜਿਹੜੀ ਸਟਫਿੰਗ ਆ ਬਾਹਰ ਨਹੀਂ ਨਿਕਲੇਗੀ ਅਗਰ ਤੁਸੀਂ ਬਿਲਕੁਲ ਹੀ ਇਸ ਤਰੀਕੇ ਦੇ ਨਾਲ ਬਣਾਓਗੇ। ਬਹੁਤ ਹੀ ਟੇਸਟੀ ਗੋਭੀ ਤੇ ਮੇਥੀ ਦੇ ਪਰਾਠੇ ਬਣਦੇ ਆ ਜੀ, ਖਾਣ ਦੇ ਵਿੱਚ ਵੀ ਬਹੁਤ ਟੇਸਟੀ ਲੱਗਦੇ ਆ। ਤੇ ਤੁਸੀਂ ਇਹਦੇ ਵਿੱਚ ਨਾ ਮਿਰਚ, ਬਿਲਕੁਲ ਕੁੱਟੀ ਹੋਈ ਮਿਰਚ ਦੀ ਵਰਤੋਂ ਕਰਨੀ ਹੈ, ਉਹਦੇ ਨਾਲ ਜਿਹੜਾ ਟੇਸਟ ਹੈ ਨਾ ਹੋਰ ਵੀ ਦੁੱਗਣਾ ਹੋ ਜਾਂਦਾ ਹੈ। ਤੇ ਦੇਖੋ, paratha ਵੇਲ ਕੇ ਆਪਾਂ ਹਲਕੇ ਜਿਹੇ ਹੱਥਾਂ ਨਾਲ ਤਿਆਰ ਕਰ ਲਿਆ ਹੈ। ਪਰਾਠੇ ਨੂੰ ਬਿਲਕੁਲ ਹਲਕੇ ਜਿਹੇ ਹੱਥਾਂ ਨਾਲ ਹੀ ਆਪਾਂ ਵੇਲਣਾ ਹੈ ਜੀ। ਤੇ ਫਿਰ ਦੂਸਰੀ ਸਾਈਡ ਤਵਾ ਗਰਮ ਹੋਣ ਲਈ ਰੱਖਿਆ ਸੀ। ਗਰਮ ਤਵੇ ਦੇ ਉੱਪਰ ਆਪਾਂ paratha ਪਾ ਦੇਣਾ ਹੈ ਤੇ ਫਿਰ ਇਹਦੀਆਂ ਸਾਈਡਾਂ ਪਲਟ ਪਲਟ ਕੇ ਨਾ ਇਹਨੂੰ ਸੇਕ ਲੈਣਾ ਹੈ, ਯਾਨੀ ਕਿ ਪਕਾ ਲੈਣਾ ਹੈ। ਤੇ ਉੱਪਰ ਆਪਾਂ ਸਾਈਡ ਬਦਲ ਕੇ ਨਾ ਇਹਦੀ ਉੱਪਰ ਆਪਾਂ ਲਗਾਵਾਂਗੇ ਜੀ ਦੇਸੀ ਘਿਓ। ਤੁਹਾਡੇ ਕੋਲ ਜੋ ਵੀ ਘਿਓ ਹੈਗਾ, ਰਿਫਾਈਨਡ ਘਿਓ, ਤੇਲ ਹੈਗਾ, ਇਹ ਡਾਲਡਾ ਘਿਓ ਹੈਗਾ, ਦੇਸੀ ਘਿਓ, ਤੁਸੀਂ ਉਹਦੀ ਵਰਤੋਂ ਕਰ ਸਕਦੇ ਆ। ਤੇ ਦੂਸਰੀ ਸਾਈਡ ਵੀ ਪਲਟ ਕੇ ਉੱਪਰ ਆਪਾਂ ਇਹਦੇ ਦੇਸੀ ਘਿਓ ਲਗਾ ਲੈਣਾ ਹੈ ਜੀ। ਤੇ ਇਸੇ ਤਰ੍ਹਾਂ ਪਲਟ ਪਲਟ ਕੇ ਆਪਾਂ ਕਰੰਚੀ ਜਾਂ ਕ੍ਰਿਸਪੀ ਜਾਂ paratha ਬਣਾ ਕੇ ਇਹਨੂੰ ਤਿਆਰ ਕਰ ਲੈਣਾ। ਬਹੁਤ ਹੀ ਟੇਸਟੀ ਲੱਗਦਾ ਖਾਣ ਦੇ ਵਿੱਚ। ਬਿਲਕੁਲ ਹਲਕੇ ਜਿਹੇ ਹੱਥਾਂ ਨਾਲ ਇਸ ਤਰ੍ਹਾਂ ਪ੍ਰੈਸ ਕਰ ਕਰਕੇ ਜਦੋਂ ਸੇਕਦੇ ਆ ਨਾ, ਤੇ ਜਦੋਂ ਗਰਮਾ ਗਰਮ ਮੱਖਣ ਦੇ ਨਾਲ ਇਹਨੂੰ ਖਾਂਦੇ ਆ ਤਾਂ ਬਹੁਤ ਹੀ ਟੇਸਟੀ ਲੱਗਦਾ ਹੈ। ਤੇ ਦੇਖੋ, paratha ਆਪਾਂ ਦੋਨਾਂ ਸਾਈਡਾਂ ਤੋਂ ਸੇਕ ਕੇ ਤਿਆਰ ਕਰ ਲਿਆ ਹੈ। ਦੇਖਣ ਨੂੰ ਕਿੰਨਾ ਵਧੀਆ ਲੱਗਦਾ ਹੈ ਨਾ, ਤੇ ਮੈਂ ਤੁਹਾਨੂੰ ਵਿੱਚੋਂ ਕੱਟ ਕੇ ਵੀ ਦਿਖਾਉਣੀ ਆ, ਬਹੁਤ ਹੀ ਵਧੀਆ ਲੱਗਦਾ ਹੈ। ਤੇ ਤੁਹਾਨੂੰ ਮੈਂ ਵਿੱਚੋਂ ਕੱਟ ਕੇ ਦਿਖਾਉਣੀ ਹੈ ਜੀ, ਇਹਦੀ ਸਟਫਿੰਗ ਹੈ ਨਾ ਕਾਫੀ ਵਧੀਆ ਲੱਗਦੀ ਹੈ ਦੇਖਣ ਨੂੰ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਲੱਗਦਾ ਹੈ। ਤੁਸੀਂ ਇਹਨੂੰ ਦਹੀਂ ਦੇ ਨਾਲ ਖਾ ਸਕਦੇ ਹੋ, ਅਚਾਰ ਚਟਨੀ ਦੇ ਨਾਲ ਖਾ ਸਕਦੇ ਹੋ, ਮੱਖਣ ਦੇ ਨਾਲ ਖਾ ਸਕਦੇ ਹੋ, ਬਹੁਤ ਹੀ ਵਧੀਆ ਲੱਗਦਾ ਹੈ। ਬਿਲਕੁਲ ਇਸ ਤਰ੍ਹਾਂ ਓਪਨ ਕਰਕੇ ਦੇਖਿਓ ਜਿਹੜਾ paratha ਹੈ ਨਾ, ਇਹਦੀ ਸਟਫਿੰਗ ਆ ਕਿੰਨੀ ਵਧੀਆ ਲੱਗਦੀ ਹੈ ਦੇਖਣ ਨੂੰ ਤੇ ਖਾਣ ਦੇ ਵਿੱਚ ਵੀ ਬਹੁਤ ਵਧੀਆ ਲੱਗਦੀ ਹੈ। ਬਹੁਤ ਹੀ ਟੇਸਟੀ paratha ਬਣ ਕੇ ਤਿਆਰ ਹੋ ਚੁੱਕਾ ਹੈ ਜੀ। ਤੇ ਉੱਪਰ ਦੀ ਆਪਾਂ ਪਾਵਾਂਗੇ ਫਰੈਸ਼ ਘਰ ਦਾ ਮੱਖਣ, ਤੇ ਮੱਖਣ ਦੇ ਨਾਲ ਖਾਓ ਤੇ ਇੰਜੋਏ ਕਰੋ। ਤੁਹਾਨੂੰ ਮੇਰੀ ਇਹ ਗੋਭੀ ਤੇ ਮੇਥੀ ਦੇ ਪਰਾਠੇ ਦੀ ਰੈਸਪੀ ਵਧੀਆ ਲੱਗੀ ਤਾਂ ਜਰੂਰ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਤੇ ਗਰਮਾ ਗਰਮ paratha ਤੁਸੀਂ ਇੰਜੋਏ ਕਰੋ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਮਿਲਦੇ ਹਾਂ ਨਵੀਂ ਤੇ ਟੇਸਟੀ ਰੈਸਪੀ ਦੇ ਨਾਲ। Thank you so much, bye bye.